ਸਤਿ ਸ੍ਰੀ ਅਕਾਲ ਭੈਣੋ ਤੇ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਸਾਰੇ ਭੈਣ ਭਰਾਵਾਂ ਦੇ ਕਮੈਂਟ ਇੰਸਟਾਗ੍ਰਾਮ ਤੇ ਬੜੇ ਆ ਰਹੇ ਸੀ ਵੀ ਸਾਨੂੰ ਇੱਕ ਵੱਡੀ ਵੀਡੀਓ ਰਾਹੀਂ YouTube ਤੇ ਇਹ ਦੱਸੋ ਵੀ ਘਣੀ ਧਨੀਏ ਨੂੰ ਆਪਾਂ ਉਗਾਉਣਾ ਕਿੱਦਾਂ ਗਾ, ਕੀ ਪ੍ਰੋਸੈਸ ਆ, ਵੀ ਧਨੀਆ ਇੰਨਾ ਅਗੇਤਾ ਕਿਵੇਂ, ਵੀ ਸਾਰੇ ਯਕੀਨ ਨਹੀਂ ਮੰਨ ਰਹੇ ਸੀ ਵੀ ਇੰਨਾ ਅਗੇਤਾ ਵੀ ਤਾਂ ਘਰੇ ਧਨੀਆ ਉੱਗ ਸਕਦਾ, ਕਿਉਂਕਿ ਅੱਜ ਇਹ ਧਨੀਆ ਅੱਜ ਪੰਦਰਾਂ August ਹੋ ਗਈ ਹੈ ਤੇ ਇਹ ਧਨੀਆ ਬਹੁਤ ਸੋਹਣਾ ਉੱਗਿਆ ਖੜ੍ਹਾ ਹੈਗਾ। ਤੇ ਇਹ ਧਨੀਏ ਨੂੰ ਲਾ ਬੀਜੇ ਨੂੰ ਅੱਜ ਨੂੰ ਆਪਾਂ ਨੂੰ ਲਗਭਗ ਮੈਨੂੰ ਲੱਗਦਾ ਦਸ ਦਿਨ ਹੋ ਗਏ ਹੈਗੇ ਤੇ ਬਹੁਤ ਸੋਹਣੀ ਇਹਦੀ ਗਰੋਥ ਹੋਈ ਖੜ੍ਹੀ ਹੈਗੀ। ਜੇ ਤੁਸੀਂ ਧਨੀਏ ਨੂੰ ਦੇਖੋਗੇ ਤਾਂ ਧਨੀਆ ਲਗਭਗ, ਮਾੜਾ ਕੈਮਰਾ ਨੀਚੇ ਕਰਕੇ ਦਿਖਾ ਦਿਓ, ਧਨੀਆ ਲਗਭਗ ਜਿਹੜੇ ਆਪਣੇ ਪੱਤੇ ਆ ਪੂਰੇ ਚੱਕੀ ਖੜ੍ਹਾ ਹੈਗਾ, ਪੂਰਾ ਸੋਹਣਾ ਹੋਇਆ ਖੜ੍ਹਾ ਗਾ। ਜਿੰਨਾ ਆਪਾਂ ਕਹਿ ਦਈਏ ਵੀ ਜਰਮੀਨੇਸ਼ਨ ਬਹੁਤ ਨਜਾਇਜ਼ ਹੀ ਸੋਹਣਾ ਹੋਇਆ ਧਨੀਏ ਦਾ। ਤੇ ਇਹਨੂੰ ਉਗਾਉਣ ਦਾ ਸਭ ਤੋਂ ਬੈਸਟ ਤਰੀਕਾ ਕਿਹੜਾ, ਕਿਵੇਂ ਆਪਾਂ ਲਾਉਣਾ ਗਾ, ਕਿਹੋ ਜਿਹੀ ਇਹਦੇ ਵਾਸਤੇ ਮਿੱਟੀ ਚਾਹੀਦੀ, ਉਹਦੇ ਬਾਰੇ ਸਾਰੇ ਬਾਰੇ ਆਪਾਂ ਗੱਲਬਾਤ ਕਰਦੇ ਆਂਗੇ ਤੇ ਕਿੱਦਾਂ ਆਪਾਂ ਇਹਦਾ ਧਿਆਨ ਰੱਖਣਾ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਬਈ ਇਹ ਜਿਹੜੀ ਇਹ ਗੱਲ ਆ, ਧਨੀਆ ਅੱਜ ਕੱਲ੍ਹ ਜਿਹੜੇ ਬਾਈ ਭਰਾ ਮੇਰੇ ਲੈ ਕੇ ਆਉਂਦੇ, ਮੇਰੇ ਭੈਣਾਂ ਲੈ ਕੇ ਆਉਂਦੀਆਂ, ਜਿਹੜਾ ਹੁਣ ਧਨੀਆ ਬੀਜਣਾ ਅਗੇਤਾ, ਹਮੇਸ਼ਾ ਫਾੜ ਵਾਲਾ ਧਨੀਆ ਜਿਹਨੂੰ ਆਪਾਂ ਕਹਿੰਦੇ ਦੋ ਟੋਟੇ ਹੋਏ ਹੋਣ, ਉਹ ਧਨੀਆ ਹੀ ਲੈ ਕੇ ਆਉਣਾ। ਜਿਹੜਾ ਉਹ ਸਿੰਗਲ ਆਪਾਂ ਜਿਵੇਂ ਇਕੱਲੇ ਦਾਣੇ ਹੁੰਦੇ ਧਨੀਏ ਦੇ, ਜਿਹਨੂੰ ਆਪਾਂ ਗਰਮ ਮਸਾਲੇ ਦੇ ਰੂਪ ਦੇ ਵਿੱਚ ਵੀ ਵਰਤੀ ਜਾਂਦੇ ਰਹਿੰਦੇ ਹੈਗੇ, ਤੇ ਉਹ ਨਹੀਂ ਲੈਣਾ ਆਪਾਂ ਉਹ, ਕਿਉਂਕਿ ਉਹ ਜਰਮੀਨੇਸ਼ਨ ਹੋਣ 'ਤੇ ਬਹੁਤ ਨਜਾਇਜ਼ ਹੀ ਦਿਨ ਲਾ ਦੂਗਾ। ਜਿਹੜਾ ਹੁਣ ਆਪਾਂ ਅਗੇਤਾ ਧਨੀਆ ਬੀਜਣਾ, ਫਿਰ ਹਮੇਸ਼ਾ ਫਾੜ ਵਾਲਾ ਧਨੀਆ ਬੀਜਣਾ ਜਿਹਦੇ 'ਚ ਫਾੜ ਹੋਣ ਛੋਟੇ ਛੋਟੇ, ਠੀਕ ਹੈ। ਦੋ ਟੁਕੜੇ ਹੋਏ ਹੋਣੇ ਹੋਣੇ ਜ਼ਰੂਰੀ ਹੈ ਧਨੀਏ ਦੇ। ਬਾਈ ਚਾਂਸ ਵੈਸੇ ਚੰਗੀਆਂ ਚੰਗੀਆਂ ਕੰਪਨੀਆਂ ਅੱਜ ਕੱਲ੍ਹ ਧਨੀਆ ਬਹੁਤ ਚੰਗਾ ਚੰਗਾ ਬਣਾਈ ਜਾਂਦੀਆਂ ਨੇ, ਤੁਸੀਂ ਕਿਸੇ ਵੀ ਚੰਗੀ ਕੰਪਨੀ ਦਾ ਲੈ ਕੇ ਧਨੀਆ ਲੈ ਲਓ। ਅਤੇ ਫਾ ਦੇਸੀ, ਜੇ ਤੁਸੀਂ ਦੇਸੀ ਆਪਦਾ ਬੀਜ ਰਹੇ ਹੋ ਤਾਂ ਵੀ ਤੁਸੀਂ ਫਾੜ ਵਾਲਾ ਹੀ ਲੈਣਾ, ਫਾੜ ਕਰਨੀ ਜ਼ਰੂਰੀ ਹੈ ਧਨੀਏ। ਜੇ ਤੁਸੀਂ ਫਾੜ ਨਹੀਂ ਕਰੋਗੇ ਦੋ ਤਾਂ ਇਹਦੇ ਹਰੇ ਨਹੀਂ ਹੁੰਦੇ, ਕਿਉਂਕਿ ਇਹਦਾ ਬੀਜ ਬੜਾ ਸਖਤ ਹੁੰਦਾ ਅਤੇ ਨਿਕਲਣ 'ਤੇ ਵੀ ਦਿਨ ਵੱਧ ਲਾਉਂਦਾ। ਜਦੋਂ ਵੀ ਤੁਸੀਂ ਧਨੀਆ ਲਾਉਣਾ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਧਨੀਆ ਫਾੜ ਵਾਲਾ। ਦੂਜੀ ਗੱਲ ਇਹ ਆ ਵੀ ਧਨੀਆ ਜਿੰਨੀ ਆਪਣੀ ਜ਼ਮੀਨ ਹੈ, ਜਿੰਨੀ ਜ਼ਿਆਦਾ ਰਸੀਲੀ ਹੋਊਗੀ, ਜਿੰਨੀ ਜ਼ਿਆਦਾ, ਜਿਵੇਂ ਹੁਣ ਆਹ ਮਿੱਟੀ ਹੈਗੀ, ਤੁਸੀਂ ਇਹਨੂੰ ਚੱਕੋਗੇ ਤਾਂ ਇਹ ਬਹੁਤ ਜ਼ਿਆਦਾ ਰਸੀਲੀ ਮਿੱਟੀ ਹੈ ਜਿੰਨੀ ਆਪਾਂ ਕਹਿ ਦਈਏ, ਠੀਕ ਹੈ। ਜਿਹੜਾ ਅਗੇਤਾ ਧਨੀਆ ਉਹ ਹਮੇਸ਼ਾ ਇਹੋ ਜਿਹੀ ਮਿੱਟੀ 'ਚ ਹੀ ਕਾਮਯਾਬ ਹੋਊ, ਜਿੰਨੀ ਰਸੀਲੀ ਵੱਧ ਮਿੱਟੀ ਹੋਊਗੀ ਉਨਾ ਜ਼ਿਆਦਾ ਕਾਮਯਾਬ ਹੋਊ, ਕਿਉਂਕਿ ਰਸੀਲੀ ਮਿੱਟੀ ਅਜਿਹੀ ਆ ਵੀ ਇਹ ਵਾਹਨ ਇਹਨੂੰ ਘੁੱਟਦੀ ਨਹੀਂ ਹੈਗੀ ਧਨੀਏ ਨੂੰ। ਜਦੋਂ ਧਨੀ ਜ਼ਮੀਨ ਨੂੰ ਘੁੱਟੂਗੀ ਨਹੀਂ ਹੈਗੀ ਤਾਂ ਫਿਰ ਧਨੀਏ ਦਾ ਜਰਮੀਨੇਸ਼ਨ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਅਤੇ ਘਰੇਲੂ ਬਗੀਚੀ ਦੇ ਵਿੱਚ ਜੇ ਤੁਸੀਂ ਧਨੀਆ ਕਰੋਗੇ, ਕਈ ਭਰਾ ਕਹਿੰਦੇ ਵੀ ਇਹ ਗਰਮੀ ਦੇ ਵਿੱਚ ਨਹੀਂ ਹੁੰਦਾ ਹਰਾ, ਗਰਮੀ ਦੇ ਵਿੱਚ ਹਰਾ ਹੁੰਦਾ, ਕੋਈ ਚੱਕਰ ਨਹੀਂ ਹੈਗਾ। ਦੇਖੋ ਆਪਣੇ ਇੱਕ ਸਵੇਰ ਵਾਲੀ ਪੈਂਦੀ ਅਤੇ ਸ਼ਾਮ ਵਾਲੀ ਧੁੱਪ ਵੀ ਲਗਭਗ ਇਹ 'ਤੇ ਰਹਿ ਰਹਿੰਦੀ ਹੈਗੀ। ਅਤੇ ਇਸ ਰੁੱਤ ਦੇ ਵਿੱਚ ਇਹਨੂੰ ਸਭ ਤੋਂ ਜਿਹੜੀ ਇਹਨੂੰ ਕਾਰਨ ਵੀ ਇਹ ਖਰਾਬ ਕਿਉਂ ਹੋ ਜਾਂਦਾ, ਬਸ ਮੀਂਹ ਦਾ ਪਾਣੀ ਨਾ ਇਹਦੇ ਵਿੱਚ ਰੁਕਣ ਦਿਓ। ਜੇ ਮੀਂਹ ਦਾ ਪਾਣੀ ਇਹਦੇ ਵਿੱਚ ਰੁਕਦਾ ਤਾਂ ਫਿਰ ਇਹਦੇ ਖਰਾਬ ਹੋਣ ਦੇ ਚਾਂਸ ਥੋੜ੍ਹੇ ਵੱਧ ਜਾਂਦੇ ਨੇ। ਜਦੋਂ ਮੀਂਹ ਦਾ ਪਾਣੀ ਤੁਸੀਂ ਨਾ ਰੁਕਣ ਦਿੱਤਾ ਤਾਂ ਇਹਨੂੰ ਕੋਈ ਇਹੋ ਜਿਹਾ ਨਹੀਂ, ਕੋਈ ਇਹਨੂੰ ਨਾ ਕੋਈ ਬਿਮਾਰੀ ਪਵੇ, ਨਾ ਇਹਨੂੰ ਡਿੱਗਣ ਦੀ ਪਵੇ। ਕਹਿੰਦੇ ਵੀ ਡੰਪਿੰਗ ਹੋਣ ਲੱਗ ਗਿਆ, ਡਿੱਗਣ ਲੱਗ ਗਿਆ, ਉਹ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ ਹੈਗੀ। ਅਤੇ ਆਪਾਂ ਹੁਣ ਥੱਲੇ ਇਹਦੇ ਕੀ ਪਾਉਣਾ ਸਭ ਤੋਂ ਪਹਿਲਾਂ, ਠੀਕ ਹੈ। ਜਿਹੜੀ ਧਨੀਏ ਦੀ ਧਨੀਆ ਕੋਈ ਐਡਾ ਨਜਾਇਜ਼ ਬਈ ਜੇ ਆਪਾਂ ਕਹੀਏ ਵੀ ਕੁਛ ਵੀ ਐਡੀ ਨਜਾਇਜ਼ ਇਹ ਨਾ ਰੇਹ ਭਾਲਦਾ, ਨਾ ਹੀ ਇਹ ਕੋਈ ਐਡੀ ਸਪਰੇਅ ਭਾਲਦਾ, ਵੀ ਇੱਕ ਇਹ ਔਰਗੈਨਿਕ ਤਰ੍ਹਾਂ ਦੀ ਖੇਤੀ ਹੈਗੀ, ਇਹਨੂੰ ਕਦੋਂ ਮਰਜ਼ੀ ਕਰ। ਬਾਕੀ ਮੈਂ ਇੱਕ ਗੱਲ ਕਹਿਣਾ ਵੀ ਇਹਨੂੰ ਆਪਾਂ ਕਦੋਂ ਵੀ ਕਰ ਸਕਦੇ ਹਾਂ ਸਾਲ ਦੇ ਵਿੱਚ ਦੀ, ਬਸ ਇਹ ਜਦੋਂ ਬਾਹਲੀ ਨਜਾਇਜ਼ ਹੱਦ ਤੋਂ ਜ਼ਿਆਦਾ ਖੇਤਾਂ ਦੇ ਵਿੱਚ ਗਰਮੀ ਪੈਂਦੀ ਹੈ ਉਦੋਂ ਅਸੀਂ ਵੀ ਜੇ ਇਹਨੂੰ ਉਗਾਉਂਦੇ ਹਾਂ ਥੋੜ੍ਹੀ ਛਾਂ ਦੇ ਵਿੱਚ ਉਗਾ ਲਓ। ਜੇ ਹੁਣ ਵੀ ਤੁਸੀਂ ਉਗਾਉਣਾ ਥੋੜ੍ਹੀ ਜਿਹੀ ਛਾਂ ਪੈਂਦੀ ਹੋਵੇ, ਠੀਕ ਆ, ਮਾਮੂਲੀ ਜਿਹੀ ਛਾਂ ਉੱਥੇ ਪੈਂਦੀ ਹੋਣੀ ਚਾਹੀਦੀ ਆ, ਤਾਂ ਉੱਗਣਾ ਇਹਨੂੰ ਆਸਾਨ ਹੋ ਜੂ ਅਤੇ ਉੱਗੂ ਇਹ ਵਧੀਆ ਚੰਗਾ ਉੱਗੂਗਾ।
ਥੱਲੇ ਤੁਸੀਂ ਇਹਦੇ ਵਾਸਤੇ ਵੀਰ ਜੀ ਜਿਹੜੇ ਘਰੇ ਆਪਣੇ ਪਾ ਰਹੇ ਹੋ, ਤੁਸੀਂ ਕੋਈ ਕੈਮੀਕਲ ਨਾ ਪਾਓ, ਉਹ ਤੁਸੀਂ ਜਾਂ ਤਾਂ ਰੂੜੀ ਦਾ ਰੇਹ ਪਾ ਸਕਦੇ ਹੋ ਅਤੇ ਜਾਂ ਫਿਰ ਵਰਮੀ ਕੰਪੋਸਟ, ਜਿਵੇਂ ਆਪਾਂ ਗੰਡੋਇਆਂ ਦੀ ਜਿਹਨੂੰ ਖਾਦ ਕਹਿ ਦਿੰਦੇ ਹੈਗੇ, ਉਹ ਆਉਂਦੀ ਹੈ, ਤੁਸੀਂ ਉਹਨੂੰ ਪਾ ਸਕਦੇ ਹੋ। ਉਹਨੂੰ ਇਹਦੇ ਥੱਲੇ ਪਾਉਣ ਤੋਂ ਬਾਅਦ ਵਧੀਆ ਮਿੱਟੀ ਨੂੰ ਕੁੱਟ ਲਓ। ਅਤੇ ਇੱਕ ਹੋਰ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਜਿੱਥੇ ਤੁਸੀਂ ਧਨੀਆ ਲਾਓਗੇ ਉਹ ਜ਼ਮੀਨ ਇੰਨੀ ਕੁ ਸੁੱਕੀ ਹੋਣੀ ਚਾਹੀਦੀ ਆ ਵੀ ਕੇਰਾਂ ਉਹਦੇ ਉੱਚੋਂ ਰੇਤਾ ਉੱਡਦਾ ਹੋਵੇ, ਕੇਰਾਂ ਰੇਤਾ ਉੱਡਦਾ ਹੋਣਾ ਚਾਹੀਦਾ, ਜ਼ਮੀਨ ਗਿੱਲੀ ਨਹੀਂ ਹੋਣੀ ਚਾਹੀਦੀ। ਆਪਾਂ ਧਨੀਏ ਨੂੰ ਫਿਰ ਜੇ ਗਿੱਲੀ ਜ਼ਮੀਨ ਦੇ ਵਿੱਚ ਲਾਵਾਂਗੇ, ਜੇ ਉਹਨੂੰ ਉੱਤੋਂ ਪਾਣੀ ਲਾਵਾਂਗੇ ਤਾਂ ਉਹਦੇ ਹਰਾ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ। ਜਿੰਨੀ ਜ਼ਮੀਨ ਉੱਡਦਾ ਹੋਊ, ਜਿੱਦਾਂ ਆਹ ਰੇਤਾ ਗਾ, ਠੀਕ ਆ, ਇੱਦਾਂ ਰੇਤਾ ਉੱਡਦਾ ਹੋਵੇ ਪੂਰਾ, ਵੀ ਜ਼ਮੀਨ ਪੂਰੀ ਸੁੱਕ ਗਈ ਹੋਣੀ ਚਾਹੀਦੀ ਆ, ਇੱਦਾਂ ਗਿੱਲੀ ਨਹੀਂ ਹੋਣੀ ਚਾਹੀਦੀ ਜਿਵੇਂ ਹੁਣ ਇਹਦੇ ਵਿੱਚ ਗਿੱਲੀ ਹੈ ਜ਼ਮੀਨ। ਜ਼ਮੀਨ ਨੂੰ ਪੂਰਾ ਗੁੱਡ ਗੁੱਡ ਕੇ ਪੂਰਾ ਸੁਕਾ ਲਓ ਜਿੰਨਾ ਸੁੱਕਦਾ ਉੱਤੋਂ। ਜਿੰਨੀ ਜ਼ਮੀਨ ਜ਼ਿਆਦਾ ਸੁੱਕੂਗੀ ਉਨਾ ਹੀ ਜਰਮੀਨੇਸ਼ਨ ਵੱਧ ਹੋਊ ਅਤੇ ਧਨੀਏ ਦਾ ਇੱਕ ਇੱਕ ਦਾਣਾ ਦਾਣਾ ਨਿਕਲੂ। ਇਹ ਮੈਂ ਗਰੰਟੀ ਦਿੰਦਾ ਤੁਹਾਨੂੰ ਵੀ ਜਿਸ ਤਰ੍ਹਾਂ ਆਪਣੇ ਨਿਕਲਿਆ ਗਾ ਇਹ ਘਰੇ ਸਾਰੇ ਭਰਾਵਾਂ ਨੂੰ ਇਹ ਦਿਖਾਈ ਹੈ। ਬਸ ਖੇਤਾਂ ਦੇ ਵਿੱਚ ਤਾਂ ਕਹਿੰਦੇ ਕਰ ਲੈਂਦੇ ਹੋ, ਪਰ ਘਰਾਂ ਦੇ ਵਿੱਚ ਕਰਨਾ ਸਾਨੂੰ ਮੁਸ਼ਕਲ ਹੋ ਜਾਂਦਾ ਵੀ। ਖੇਤਾਂ ਦੇ ਵਿੱਚ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਵੀ ਕੋਈ ਦਵਾਈ ਪਾ ਦਿੰਦੇ ਆ, ਕੋਈ ਫਰਟੀਲਾਈਜ਼ਰ ਪਾ ਦਿੰਦੇ ਆ, ਕੋਈ ਕੈਮੀਕਲ ਪਾਉਂਦੇ ਆ ਵੀ ਜਿਹਦੇ ਕਰਕੇ ਧਨੀਆ ਉੱਗ ਆਉਂਦਾ। ਅਜਿਹੀ ਕੋਈ ਗੱਲ ਨਹੀਂ। ਆਹ ਧਨੀਏ ਦੇ ਥੱਲੇ ਆਪਾਂ ਕੁਛ ਵੀ ਨਹੀਂ ਪਾਇਆ ਹੋਇਆ, ਇਸ ਇਸ ਤਰ੍ਹਾਂ ਹੀ ਉੱਗ ਗਿਆ ਜਿਵੇਂ ਆਪਾਂ ਦੇਸੀ ਤਰੀਕੇ ਨਾਲ ਉਗਾਉਣੇ ਹੈਗੇ ਇਹਨੂੰ। ਅਜਿਹੇ ਭੈਣਾਂ ਅਤੇ ਭਰਾਵੋ ਕੋਈ ਗੱਲ ਨਹੀਂ ਹੈਗੀ ਜਿਹੋ ਜਿਹਾ ਤੁਸੀਂ ਸੋਚਦੇ ਹੋਗੇ। ਕਮੈਂਟ ਵਿੱਚ ਕਰ ਦਿੰਦੇ ਹੋ ਵੀ ਕੋਈ ਕੈਮੀਕਲ ਪਾਉਂਦੇ ਜਿਹਦੇ ਕਰਕੇ ਧਨੀਆ ਸ਼ਾਇਦ ਹਰਾ ਹੋ ਜਾਂਦਾ ਹੈਗਾ। ਧਨੀਏ ਦੇ ਵਿੱਚ ਸਭ ਤੋਂ ਵੱਡੀ ਚੀਜ਼ ਆ, ਜੇ ਤਾਂ ਬੀਜ ਮਾੜਾ ਤੁਹਾਨੂੰ ਮਿਲ ਗਿਆ ਤਾਂ ਵੀ ਧਨੀਆ ਨਹੀਂ ਹਰਾ ਹੋਣਾ, ਅਤੇ ਜੇ ਤੁਹਾਡੀ ਜ਼ਮੀਨ ਬਾਹਲੀ ਜ਼ਿਆਦਾ ਗਿੱਲੀ ਹੈ ਤਾਂ ਵੀ ਤੁਹਾਡਾ ਧਨੀਆ ਨਹੀਂ ਹਰਾ ਹੋਣਾ। ਇਹ ਦੋ ਕਾਰਨ ਬਹੁਤ। ਜੇ ਤੀਜਾ ਨੰਬਰ ਇਹ ਆ ਵੀ ਜੇ ਫਾੜ ਨਾ ਹੋਏ ਹੋਏ ਧਨੀਏ ਦੇ ਤਾਂ ਵੀ ਤੁਹਾਡਾ ਧਨੀਆ ਹਰਾ ਨਹੀਂ ਹੋਣਾ। ਅਤੇ ਸਾਰੇ ਮੇਰੇ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਥੱਲੇ ਵਰਮੀ ਕੰਪੋਸਟ ਪਾ ਕੇ ਅਤੇ ਇਸ ਤਰ੍ਹਾਂ ਨਾ ਇੱਕ ਡੰਡਾ ਲੈ ਲੈਣਾ ਵੀ ਥੋੜ੍ਹੇ ਮੋਟੇ ਸਾਈਜ਼ ਦਾ, ਜਿਵੇਂ ਆਪਾਂ ਨੂੰ ਡੰਡਾ ਮਿਲ ਜਾਏ, ਜਿੱਦਾਂ ਆਹ ਹੈਗਾ। ਜੇ ਤੁਸੀਂ ਐਸ ਲੋਟ ਕਿਆਰੀ ਬਣਾਉਣੀ ਆ, ਮੋਟੇ ਸਾਈਜ਼ ਦਾ ਡੰਡਾ ਲੈ ਕੇ ਇਸ ਤਰ੍ਹਾਂ ਮਾੜਾ ਕੈਮਰਾ ਲਵੇ ਕਰ ਲਿਓ, ਇਸ ਤਰ੍ਹਾਂ ਨਾ ਆਪਾਂ ਲਾਈਨ ਮਾਰ ਲੈਣੀ ਆ। ਇਸ ਤਰ੍ਹਾਂ ਲਾਈਨ ਮਾਰਨ ਤੋਂ ਬਾਅਦ ਸੁੱਕੀ ਹੋਵੇ ਜ਼ਮੀਨ ਪੂਰੀ ਫੁੱਲ, ਇਸ ਤਰ੍ਹਾਂ ਲਾਈਨ ਮਾਰ ਕੇ ਅਤੇ ਬਸ ਇਹਦੇ ਵਿੱਚ ਕੱਲਾ ਕੱਲਾ ਕਰਕੇ ਬੀ ਪਾ ਦੇਣਾ ਅਤੇ ਮਾੜੀ ਮਾੜੀ ਮਿੱਟੀ ਉੱਪਰੋਂ ਹੀ ਮੋੜ ਦੇਣੀ, ਜਿਵੇਂ ਆਪਾਂ ਲਾਈਨਾਂ ਬਣਾਈਆਂ ਹੋਈਆਂ। ਤੁਸੀਂ ਇੱਧਰੋਂ ਦੇਖੋਗੇ ਇਹਦੀਆਂ ਸਾਰੇ ਧਨੀਏ ਦੇ ਤੁਹਾਨੂੰ ਲਾਈਨਾਂ ਬਣੀਆਂ ਮਿਲਣਗੀਆਂ। ਅਤੇ ਬੀਜ ਨੂੰ ਹੁਣ ਇਹਨੂੰ ਭੈਣੇ ਥੋੜ੍ਹਾ ਜਿਹਾ ਵੱਧ ਪਾ ਦਿਓ। ਭਰਾ ਭੈਣ ਭਰਾਵਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਵੀ ਘਰੇ ਬਗੀਚੀ ਕਰਨਗੇ ਥੋੜ੍ਹਾ ਜਿਹਾ ਬੀਜ ਥੋੜ੍ਹਾ ਜਿਹਾ ਵੱਧ ਪਾ ਦਿਓ ਹੁਣ ਵਾਲੇ ਦਾ, ਕਿਉਂਕਿ ਕੋਈ ਕੋਈ ਨਾ ਕੋਈ ਜਰਮੀਨੇਸ਼ਨ ਦੇ ਵਿੱਚ ਜਦੋਂ ਆਪਾਂ ਬੀਜ ਇਹਦਾ ਵੱਧ ਪਾ ਦਾਂਗੇ, ਕਈ ਵਾਰੀ ਦਿੱਕਤ ਪਰੇਸ਼ਾਨੀ ਮਗਰੋਂ ਆਪਾਂ ਨੂੰ ਨਹੀਂ ਆਉਂਦੀ ਇਹੋ ਜਿਹੀ ਕੋਈ ਵੀ ਜੇ ਦਿੱਕਤ ਤਾਂ ਬੀਜ ਕੋਈ ਉੱਗਦਾ। ਬਸ ਇੱਕ ਤੁਹਾਨੂੰ ਬੇਨਤੀ ਜ਼ਰੂਰ ਹੈ, ਸਾਰੇ ਕਹਿੰਦੇ ਵੀ ਇਹ ਹਾਈਬ੍ਰਿਡ ਸ਼ਾਇਦ ਬੀਜ ਮਾੜੇ ਨੇ, ਨਹੀਂ ਉਹ ਹਾਈਬ੍ਰਿਡ ਨਹੀਂ ਹੁੰਦੇ ਬੀਜ ਜਿਹੜੇ ਆਪਣੇ ਹੁਣ ਕਿਸੇ ਵੀ ਕੰਪਨੀ ਦੇ ਚੰਗਿਆਂ ਦੇ ਆਉਂਦੇ ਹੈਗੇ, ਜਿਵੇਂ ਕਲਸ਼ ਦਾ ਹੋ ਗਿਆ, ਸਰਦਾਰ ਦਾ ਹੋ ਗਿਆ, ਪੂਜਾ ਵੀ ਦੇਈ ਜਾਂਦੀ ਹੈਗੀ ਧਨੀਏ ਦੇ ਵਿੱਚ, ਬਹੁਤ ਹੋਰ ਬਹੁਤ ਕੰਪਨੀਆਂ ਦੇਈ ਜਾਂਦੀਆਂ। ਬੀਜ ਹਮੇਸ਼ਾ ਚੰਗਾ ਲੈ ਕੇ ਆਓ। ਨਹੀਂ ਤੁਹਾਨੂੰ ਬੀਜ ਮਿਲਦਾ ਤਾਂ ਆਪਾਂ ਐਤਕੀ ਸਾਰਿਆਂ ਨੂੰ ਬੀਜ ਉਪਲਬਧ ਵੀ ਕਰਾਈ ਜਾਂਦੇ ਹਾਂ ਵੀ ਧਨੀਏ ਦਾ ਜਰਮੀਨੇਸ਼ਨ। ਆਹ ਦੇਖੋ ਹੁਣ ਇੱਥੇ ਪੂਰੀ ਫੁੱਲ ਧੁੱਪ ਨੇ ਇਸ ਟਾਈਮ ਖਿੜ ਗਈ ਆ, ਕਿਉਂਕਿ ਪਹਿਲਾਂ ਬੱਦਲ ਬਾਈ ਸੀ, ਧੁੱਪ ਖਿੜ ਗਈ ਆ। ਅਤੇ ਧਨੀਏ ਦੇ ਆਪਣੇ ਤੇ ਧੁੱਪ ਵੀ ਬਹੁਤ ਜ਼ਿਆਦਾ, ਜਿੰਨੀ ਆਪਾਂ ਕਹਿੰਦੇ ਧਨੀਆ ਫੁੱਲ ਧੁੱਪ ਦੇ ਵਿੱਚ ਆ, ਇਹੋ ਜਿਹੀ ਗੱਲ ਨਹੀਂ ਹੈਗਾ ਵੀ ਇਹ ਧੁੱਪ ਦੇ ਵਿੱਚ ਨਹੀਂ ਹੈਗਾ, ਪੂਰੀ ਫੁੱਲ ਧੁੱਪ ਆਉਂਦੀ ਹੈ ਇਹਨੂੰ, ਧੁੱਪ ਵੀ ਆਉਂਦੀ ਹੈ ਅਤੇ ਥੋੜ੍ਹੀ ਥੋੜ੍ਹੀ ਤੜਕੇ ਤੜਕੇ ਸੁਨੇਹਾ ਦਰਖਤਾਂ ਦੀ ਛਾਂ ਵੀ ਰਹਿੰਦੀ ਹੈ। ਆਹ ਧੁੱਪ ਇਹਨੂੰ ਜ਼ਰੂਰੀ ਵੀ ਹੈ, ਚਾਰ ਵਜੇ ਵਾਲੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿੰਨੀ ਆਪਾਂ ਕਹਿ ਦਈਏ ਉਨੀ ਜ਼ਿਆਦਾ ਧੁੱਪ ਜ਼ਰੂਰੀ ਆ।
ਤੁਸੀਂ ਇਸ ਤਰ੍ਹਾਂ ਧਨੀਏ ਨੂੰ ਬੀਜੋ, ਮੈਂ ਸੌ ਪਰਸੈਂਟ ਕਹਿਣਾ ਵੀ ਤੁਹਾਡਾ ਧਨੀਆ ਸੌ ਪਰਸੈਂਟ ਜਰਮੀਨੇਟ ਕਰੂਗਾ। ਜੇ ਕੋਈ ਦਿੱਕਤ ਨਹੀਂ ਆਉਣੀ, ਬਸ ਬੀਜ ਚੰਗਾ ਲਓ ਅਤੇ ਜ਼ਮੀਨ ਨੂੰ ਸੁੱਕਾ ਹੋਵੇ, ਸੁੱਕੀ ਜ਼ਮੀਨ ਹੋਵੇ, ਉਹਦੇ ਵਿੱਚ ਬੀਜ। ਜਦੋਂ ਤੁਸੀਂ ਪਾਣੀ ਲਾਉਣਾ ਗਾ, ਠੀਕ ਆ, ਪਾਣੀ ਹਮੇਸ਼ਾ ਜਿਵੇਂ ਅਸੀਂ ਵਰਤਦੇ ਹਾਂ ਤਾਂ ਤੁਸੀਂ ਹਮੇਸ਼ਾ ਜੇ ਤੁਹਾਡੇ ਟੂਟੀ ਦਾ ਪਾਣੀ, ਟੂਟੀ ਤੁਹਾਡੇ ਲੱਗੀ ਆ, ਬਹੁਤ ਜ਼ਿਆਦਾ ਚੰਗੀ ਗੱਲ ਹੈ। ਜਿੰਨਾ ਚੰਗਾ ਪਾਣੀ ਵਰਤੋਂਗੇ, ਚੰਗਾ ਪਾਣੀ ਦਾ ਇੱਕ ਕਾਰਨ ਹੈ ਵੀ ਜੇ ਆਪਾਂ ਟੂਟੀ ਦਾ ਪਾਣੀ ਵਰਤਦੇ ਹਾਂ, ਉਹ ਜ਼ਮੀਨ ਨੂੰ ਸਖਤ ਨਹੀਂ ਹੋਣ ਦਿੰਦਾ। ਜਦੋਂ ਜਦੋਂ ਆਪਾਂ ਮਾੜੇ ਪਾਣੀ ਵਰਤਦੇ ਹਾਂ, ਠੀਕ ਆ, ਕਈ ਵਾਰੀ ਆਪਣੀ ਮੋਟਰ ਦਾ, ਘਰ ਵਾਲੀ ਦਾ ਪਾਣੀ ਮਾੜਾ ਹੁੰਦਾ, ਉਹ ਵਰਤਦੇ ਹਾਂ ਤਾਂ ਉਹ ਜ਼ਮੀਨ ਸਖਤ ਕਰ ਦਿੰਦਾ ਉੱਪਰੋਂ ਅਤੇ ਧਨੀਆ ਜਰਮੀਨੇਟ ਨਹੀਂ ਹੁੰਦਾ। ਬਾਕੀ ਗੱਲ ਇਹ ਆ ਕਿ ਤੁਸੀਂ ਜਿੰਨਾ ਹੋ ਸਕਦਾ ਵੀ ਆਪਣੇ ਟੂਟੀ ਲਵਾ ਲਓ, ਜੇ ਤੁਹਾਡੇ ਨਹੀਂ ਵੀ ਲੱਗੀ, ਆਪਾਂ ਟੂਟੀ ਇਸ ਵਾਸਤੇ ਸਪੈਸ਼ਲ ਲਵਾਈ ਹੋਈ ਹੈ ਘਰੇ ਵੀ ਆਪਾਂ ਟੂਟੀ ਦਾ ਪਾਣੀ ਹੀ ਦਿੰਦੇ ਹਾਂ ਇਹਨਾਂ ਨੂੰ। ਜਿੰਨੇ ਵੀ ਆਪਾਂ ਇੱਥੇ ਬੂਟੇ ਲਾਏ ਆ, ਮੈਂ ਹੁਣ ਨਵੇਂ ਬੂਟੇ ਵੀ ਲਿਆ ਕੇ ਲਾਤੇ ਫਲਾਂ ਦੇ, ਅਤੇ ਆਪਾਂ ਇਹਨੂੰ ਟੂਟੀ ਦਾ ਹੀ ਪਾਣੀ ਦਿੰਦੇ ਹਾਂ। ਜੇ ਤੁਸੀਂ ਟੂਟੀ ਦਾ ਪਾਣੀ ਦਿਓਗੇ ਤਾਂ ਇਹ ਸਬਜ਼ੀ ਤੁਹਾਡੀ ਵੈਸੇ ਵੀ ਕੋਈ ਚੀਜ਼ ਨਹੀਂ ਭਾਲਦੀ ਹੈਗੀ। ਇੱਥੇ ਜਿੰਨੀ ਕੁ ਜ਼ਮੀਨ ਆ, ਜਿਵੇਂ ਆਪਾਂ ਇੱਧਰ ਅਗੇਤਾ ਬਹੁਤ ਜ਼ਿਆਦਾ ਪਾਲਕ ਵੀ ਉਗਾਇਆ ਹੋਇਆ ਹੈਗਾ, ਜਿੰਨਾ ਆਪਾਂ ਕਹਿ ਦਈਏ ਪੂਰਾ ਅਗੇਤਾ ਪਾਲਕ ਆ, ਅਤੇ ਪਾਲਕ ਐਂ ਸਮਝ ਲਓ ਵੀ ਅੱਜ ਤੋਂ ਇਹ ਮੈਨੂੰ ਲੱਗਦਾ ਵੀ ਆਪਣਾ ਸੱਤ ਅੱਠ ਦਿਨਾਂ ਤੱਕ ਵੀ ਸਬਜ਼ੀ ਯੋਗ ਹੋ ਜਾਊਗਾ ਪਾਲਕ, ਠੀਕ ਹੈ। ਧਨੀਆ ਵੀ ਆਪਣਾ ਅੱਜ ਤੋਂ ਦਸ ਦਿਨਾਂ ਨੂੰ ਇਹ ਆਪਾਂ ਨੂੰ ਤੋੜ ਤੋੜ ਕੇ ਵੀ ਅਸ ਆਪਦੇ ਘਰ ਘਰੇ ਵਰਤਣ ਲੱਗ ਜਾਂਗੇ। ਸਾਰਿਆਂ ਨੂੰ ਬੇਨਤੀ ਹੈ ਮੇਰੀ ਭੈਣਾਂ ਅਤੇ ਭਰਾਵਾਂ ਨੂੰ, ਇਸ ਤਰ੍ਹਾਂ ਤੁਸੀਂ ਧਨੀਆ ਉਗਾਓ। ਜਦੋਂ ਪਾਣੀ ਲਾਓਗੇ ਬਸ ਟੂਟੀ ਦਾ ਪਾਣੀ ਲਾਓ। ਇੱਕ ਵਾਰੀ ਜਦੋਂ ਇਹਨੂੰ ਪਾਣੀ ਲਾ ਤਾ, ਉਸ ਤੋਂ ਬਾਅਦ ਇੱਕ ਜ਼ਰੂਰੀ ਧਿਆਨ ਰੱਖਣਾ ਵੀ ਬਸ ਇਹ 'ਚ ਗਿੱਲ ਬਣਾਈ ਰੱਖਣੀ ਹੈ ਜਿੰਨੇ ਦਿਨ ਇਹ ਉੱਗਦਾ ਨਹੀਂ ਹੈਗਾ। ਜੇ ਗਿੱਲ ਬਣੀ ਰਹੂਗੀ, ਜੇ ਤੁਸੀਂ ਇੰਨੀ ਰਸੀਲੀ ਜ਼ਮੀਨ ਹੈ ਤਾਂ ਤੁਸੀਂ ਤਿੰਨ ਚਾਰ ਦਿਨਾਂ ਤੋਂ ਇੱਕ ਵਾਰੀ ਪਾਣੀ ਦੁਬਾਰੇ ਵੀ ਲਾ ਸਕਦੇ ਹੋ। ਜੇ ਤੁਹਾਡੀ ਜ਼ਮੀਨ ਇਹ ਤੋਂ ਥੋੜ੍ਹੀ ਤਕੜੀ ਹੈ ਤਾਂ ਤੁਸੀਂ ਪਾਣੀ ਨਹੀਂ ਲਾਉਣਾ, ਫਿਰ ਤੁਸੀਂ ਜੇ ਇੱਕ ਵਾਰੀ ਪਾਣੀ ਲਾ ਕੇ ਛਿੜਕਾਅ ਹੀ ਰੱਖਣਾ, ਬਸ ਇਕੱਲਾ ਜ਼ਮੀਨ ਨੂੰ ਗਿੱਲੀ ਰੱਖਣਾ। ਗਿੱਲੀ ਬਣਾਈ ਰੱਖੋਗੇ ਜ਼ਮੀਨ ਤੇ ਸਾਰਾ ਧਨੀਆ ਕੱਲਾ ਕੱਲਾ ਦਾਣਾ ਉੱਗੂਗਾ। ਜਿਸ ਤਰ੍ਹਾਂ ਆਪਣੇ ਤੁਸੀਂ ਦੇਖ ਲਓਗੇ ਕੱਲਾ ਕੱਲਾ ਦਾਣਾ ਉੱਗਿਆ, ਇਸ ਤਰ੍ਹਾਂ ਤੁਸੀਂ ਧਨੀਆ ਘਰੇ ਉਗਾ ਸਕਦੇ ਹੋ। ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਕਿਸੇ ਵੀ ਚੀਜ਼ ਤੋਂ ਘਬਰਾਇਆ ਨਾ ਕਰੋ। ਕਈ ਮੇਰੇ ਭੈਣਾਂ ਸੋਚਦੀਆਂ ਵੀ ਸਾਡੇ ਹੁੰਦਾ ਨਹੀਂ, ਹੁੰਦਾ ਨਹੀਂ, ਉਹਦੇ 'ਚ ਕਾਰਨ ਬਸ ਇਹ ਤਿੰਨ ਹੀ ਨੇ। ਜੇ ਬੀਜ ਮਾੜਾ, ਜ਼ਮੀਨ ਬਾਹਲੀ ਡਾਕਰ ਹੈ ਤਾਂ ਵੀ ਨਹੀਂ ਹੁੰਦਾ ਹੈਗਾ, ਪਾਣੀ ਮਾੜਾ ਫਿਰ ਵੀ ਖਤਮ ਆ ਕੰਮ। ਬਸ ਤਿੰਨਾਂ ਚੀਜ਼ਾਂ ਦਾ ਧਿਆਨ ਰੱਖੋ। ਜੇ ਤਿੰਨੇ ਚੀਜ਼ਾਂ ਤੁਸੀਂ ਪ੍ਰੋਪਰ ਕਰ ਲਈਆਂ ਤਾਂ ਧਨੀਆ ਮੇਰੀ ਗਰੰਟੀ ਹੈ ਵੀ ਸੌ ਪਰਸੈਂਟ ਜਰਮੀਨੇਟ ਹੋਊਗਾ ਹੀ ਹੋਊਗਾ। ਬਾਕੀ ਕਈ ਕਈ ਭਰਾਵਾਂ ਭੈਣਾਂ ਕਹਿੰਦੀਆਂ ਗਮਲੇ 'ਚ ਲਾ ਕੇ ਜਮੀ ਛਾਂ 'ਚ ਰੱਖ ਦਿੰਦੀਆਂ, ਇਹਨੂੰ ਛਾਂ ਨਹੀਂ ਚਾਹੀਦੀ, ਇਹ ਹਰਾ ਹੋ ਕੇ ਫੇਰ ਵੀ ਡਿੱਗ ਪਊਗਾ ਥੱਲੇ ਨੂੰ, ਸਾਰਾ ਡਿੱਗ ਜੂਗਾ ਹਰਾ ਹੋ ਕੇ। ਇੰਨੀ ਨਹੀਂ ਅਜੇ ਛਾਂ ਵੀ ਨਹੀਂ ਭਾਲਦਾ ਹੁੰਦਾ, ਧੁੱਪ ਵੀ ਇਹਨੂੰ ਜ਼ਰੂਰੀ ਹੈ, ਜਿੰਨੇ ਜਿਵੇਂ ਆਪਾਂ ਨੂੰ ਧੁੱਪ ਜ਼ਰੂਰੀ ਹੈਗੀ ਸਰੀਰ ਨੂੰ, ਉਸ ਤਰ੍ਹਾਂ ਧਨੀਏ ਨੂੰ ਵੀ ਧੁੱਪ ਜ਼ਰੂਰੀ ਹੈ। ਇਹ ਨਾ ਸੋਚੋ ਵੀ ਸਿਆਲ ਦੀ ਖੇਤੀ ਹੈ, ਸਿਆਲ 'ਚ ਵੀ ਜਿੰਨੀ ਕੁ ਧੁੱਪ ਨਿਕਲਦੀ ਆ ਉਨੀ ਕੁ ਇਹ ਲੈਂਦਾ ਹੈਗਾ ਧੁੱਪ ਆਪਦੀ, ਪਰ ਧੁੱਪ ਵੀ ਇਹਨੂੰ ਜ਼ਰੂਰੀ ਹੈ। ਜੇ ਤੁਸੀਂ ਗਮਲਿਆਂ ਦੇ ਵਿੱਚ ਜਮਾਂ ਛਾਂ 'ਚ ਲਾ ਕੇ ਰੱਖਤਾ ਫਿਰ ਵੀ ਇਹ ਕਾਮਯਾਬ ਨਹੀਂ ਹੁੰਦਾ। ਅਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਇੰਨੀ ਕੁ ਗੱਲਾਂ 'ਤੇ ਗੌਰ ਲਾਜ਼ਮੀ ਕਰੋ। ਆਪਣਾ ਸੌ ਤੋਂ ਸੌ ਪਰਸੈਂਟ ਦਾ ਇਹ ਤਜਰਬਾ ਤੁਹਾਡੇ ਸਾਹਮਣੇ। ਧਨੀਆ ਆਪਾਂ ਹਰਾ ਵੀ ਕਰ ਰੱਖਿਆ, ਅੱਜ ਪੰਦਰਾਂ ਅਗਸਤ ਹੋਈ ਹੈਗੀ, ਧਨੀਆ ਆਪਣਾ ਜਰਮੀਨੇਟ ਕਰ ਰੱਖਿਆ ਆਪਾਂ ਘਰੇ। ਤੁਸੀਂ ਇਸ ਤਰ੍ਹਾਂ ਧਰਮੀ ਧਨੀਏ ਨੂੰ ਜਰਮੀਨੇਟ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ।